ਜਲੰਧਰ ਵੈਸਟ ਤੋਂ ਸਿੱਧੀਆਂ ਤਸਵੀਰਾਂ ਇਸ ਵੇਲੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਐਕਸ ਐਮਪੀ ਸੁਸ਼ੀਲ ਕੁਮਾਰ ਰਿੰਕੂ ਔਰ ਭਾਜਪਾ ਵਰਕਰਾਂ ਵੱਲੋਂ ਦੇਖ ਸਕਦੇ ਹੋ ਕਿ ਸੀਐਮ ਭਗਵੰਤ ਮਾਨ ਉਹਨਾਂ ਦਾ ਜਿਹੜਾ ਪੁਤਲਾ ਫੂਕ
ਸਾਬਕਾ ਸਾਂਸਦ ਸੁਸ਼ੀਲ ਰਿੰਕੂ ਜੀ ਨੂੰ ਕਹਾਂਗਾ ਕਿ ਉਹ ਦੋ ਮਿੰਟ ਲਈ ਆਪਣੇ ਵਿਚਾਰ ਰੱਖਣ ਤੇ ਫਿਰ ਪੁਤਲਾ ਫੂਕਿਆ ਜਾਏਗਾ।
ਅੱਜ ਭਾਰਤੀ ਜਨਤਾ ਪਾਰਟੀ ਮੰਡਲ ਗਿਆਰਾਂ ਦੇ ਸਾਰੇ ਹੀ ਸਾਥੀ, ਅਹੁਦੇਦਾਰ ਸਾਹਿਬਾਨ, ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ ਅੱਜ ਇਕੱਠੇ ਹੋਏ ਆ ਔਰ ਪੂਰੇ ਪੰਜਾਬ ਦੇ ਹਰ ਮੰਡਲ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਵੱਧਦੇ ਟੈਕਸ, ਲਗਾਤਾਰ ਵੱਧਦੀ ਮਹਿੰਗਾਈ ਔਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਤਿੰਨ ਵਾਰ ਡੀਜ਼ਲ ਔਰ ਪੈਟਰੋਲ ਦੇ ਜਿਹੜੇ ਰੇਟ ਹੈ ਚੋਰੀ ਛਿਪੇ ਹੈ ਜਿਹੜੇ ਸਰਕਾਰ ਨੇ ਵਧਾਏ ਆ, ਜਿਹਦੇ ਕਰਕੇ ਕਰੋੜਾਂ ਰੁਪਈਆ ਦਾ ਬੋਝ ਹੈ ਜਿਹੜਾ ਆਮ ਸ਼ਹਿਰੀ, ਆਮ ਜਿਹੜਾ ਅਹ, ਇਨਸਾਨ ਹੈ ਪੰਜਾਬ ਦਾ, ਉਹਦੇ ਖਜ਼ਾਨੇ ਦੇ ਉੱਤੇ ਪਿਆ।
ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ। ਮੌਕੇ ਤੇ ਜਿਹੜੇ ਸੰਦੀਪ ਵਰਮਾ ਔਰ ਤਰਸੇਮ ਥਾਪਾ ਜਿਹੜੇ ਨੇ।
ਔਰ ਇੱਥੇ ਬਸ ਨਹੀਂ, ਜਿਹੜੇ ਸੱਤ ਕਿਲੋਵਾਟ ਤੱਕ ਦੇ ਜਿਹੜੀ ਸਬਸਿਡੀ ਸੀਗੀ, ਤਿੰਨ ਰੁਪਏ ਜਿਹੜੀ ਸਬਸਿਡੀ ਮਿਲਦੀ ਸੀ, ਉਹ ਵੀ ਇਹ ਸਰਕਾਰ ਨੇ ਜਿਹੜੀ ਹੈ ਬੰਦ ਕਰ ਦਿੱਤੀ ਹੈ, ਜਿਹਦੇ ਨਾਲ ਕਰੀਬ ਅਠੱਤਰ ਸੌ ਕਰੋੜ ਰੁਪਏ ਸਾਲਾਨਾ ਦਾ ਬੋਝ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਉੱਤੇ ਪਿਆ। ਔਰ ਅੱਜ ਜੇ ਮੈਂ ਗੱਲ ਕਰਾਂ, ਨਾ ਤਾਂ ਹੈਲਥ ਸਿਸਟਮ ਸਹੀ ਚੱਲ ਰਿਹਾ, ਨਾ ਹੀ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਹੈ, ਨਾ ਟੀਚਰਾਂ ਨੂੰ ਤਨਖਾਹਾਂ ਮਿਲ ਰਹੀ ਹੈ, ਨਾ ਹੀ ਕਿਸੇ ਡਿਪਾਰਟਮੈਂਟ ਦੇ ਵਿੱਚ ਸਹੀ ਤਰੀਕੇ ਨਾਲ ਕੰਮ ਚੱਲ ਰਿਹਾ ਔਰ ਭ੍ਰਸ਼ਟਾਚਾਰ ਦਾ ਜਿਹੜਾ ਬੋਲਬਾਲਾ ਉਹ ਦਿਨ ਪ੍ਰਤੀ ਦਿਨ ਇਸ ਸਰਕਾਰ ਦੇ ਵਿੱਚ ਚਰਮ ਸੀਮਾ ਤੇ ਵੱਧਦਾ ਜਾ ਰਿਹਾ। ਔਰ ਅੱਜ ਰਾਹ ਜਾਂਦੇ ਲੋਕਾਂ ਤੋਂ ਜਿਹੜਾ ਉਹਨਾਂ ਨਾਲ ਲੁੱਟਾਂ ਖੋਹਾਂ ਹੋ ਰਹੀਆਂ ਔਰ ਜਿਹੜੇ ਗੁੰਡਾ ਗੁੰਡੇ ਆ, ਜਿਹੜੇ ਪੰਜਾਬ ਦੇ ਜਿਹੜੇ ਗੈਂਗਸਟਰ ਹੈ, ਅੱਜ ਦੁਕਾਨਦਾਰਾਂ ਤੋਂ, ਆਮ ਵਪਾਰੀਆਂ ਤੋਂ ਜਿਹੜੀ ਹੈ ਉਹਨਾਂ ਤੋਂ ਫਿਰੌਤੀ ਹੈ ਜਿਹੜੀ ਲਗਾਤਾਰ ਮੰਗੀ ਜਾ ਰਹੀ ਹੈ। ਸੋ ਅੱਜ ਚਾਰੇ ਪਾਸੇ ਪੰਜਾਬ ਦੇ ਵਿੱਚ ਇੱਕ ਡਰ, ਇੱਕ ਸਹਿਮ ਦਾ ਮਾਹੌਲ ਪੈਦਾ ਹੋਇਆ ਔਰ ਮੈਂ ਸਮਝਦਾ ਕਿ ਜਿਹੜੀ ਇਸ ਵੇਲੇ ਆਪੋਜੀਸ਼ਨ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਕਾਂਗਰਸ ਪਾਰਟੀ ਹੈ ਜਿਹੜੀ ਜਿਹੜੀ ਮੁੱਖ ਆਪੋਜੀਸ਼ਨ ਧਿਰ ਹੈ, ਅੱਜ ਵਿਧਾਨ ਸਭਾ ਦੇ ਵਿੱਚ ਬੜੀ ਮੰਦਭਾਗੀ ਗੱਲ ਹੈ ਕਿ ਕਾਂਗਰਸ ਦਾ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਅਸੀਂ ਸਾਰੇ ਜਾਣਦੇ ਹਾਂ ਕਿ ਇਹਨਾਂ ਦਾ ਅ, ਜਿਹੜਾ ਵੱਖ-ਵੱਖ ਸੂਬਿਆਂ ਦੇ ਵਿੱਚ ਗਠਬੰਧਨ ਹੋ ਚੁੱਕਿਆ ਔਰ ਹਰਿਆਣੇ ਦੇ ਵਿੱਚ ਵੀ ਇਹ ਗਠਬੰਧਨ ਦੇ ਵਿੱਚ ਆਉਣ ਵਾਲੀ ਚੋਣ ਹੈ ਜਿਹੜੀ ਲੜਨ ਜਾ ਰਹੇ ਆ। ਮੈਂ ਸਮਝਦਾ ਕਿ ਜਿਸ ਧਿਰ ਨੇ ਵਿਰੋਧ ਕਰਨਾ ਹੈ, ਅਗਰ ਉਹੀ ਧਿਰ ਹੈ ਜਿਹੜੀ ਇਹਨਾਂ ਦੇ ਨਾਲ ਰਲ ਕੇ ਅ, ਜਿਹੜੀ ਹੈ ਸੱਤਾ ਦਾ ਅੱਜ ਸੁੱਖ ਹੈ ਜਿਹੜੇ ਉਹ ਕਾਂਗਰਸੀ ਭੋਗ ਰਹੇ ਆ। ਸੋ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਇਹੋ ਜਿਹਾ ਵਿਕਲਪ ਹੈ ਇਸ ਵੇਲੇ ਪੰਜਾਬ ਦੇ ਲੋਕਾਂ ਕੋਲ ਔਰ ਅਸੀਂ ਡਟ ਕੇ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹਦੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ, ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਹੈ ਇਹਨੂੰ ਹੋਰ ਤੇਜ਼ ਕੀਤਾ ਜਾਏਗਾ, ਜਨ ਜਨ ਤੱਕ ਜਿਹੜਾ ਅਸੀਂ ਲੈ ਕੇ ਜਾਵਾਂਗੇ। ਸੋ ਮੈਂ ਸਾਰੇ ਕਾਰਜਕਰਤਾ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਰੇ ਇਕੱਠੇ ਹੋਏ ਹੋ ਔਰ ਇਸੇ ਤਰੀਕੇ ਦੇ ਨਾਲ ਜਦੋਂ ਵੀ ਜਿਹੜਾ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਨ ਦਾ ਕੋਈ ਪ੍ਰੋਗਰਾਮ ਬਣਦਾ, ਅਸੀਂ ਇਕੱਠੇ ਹੋ ਕੇ ਜਿਹੜੀ ਆਪਣੀ ਆਵਾਜ਼ ਬੁਲੰਦ ਕਰੀਏ, ਲੋਕਾਂ ਦੀ ਆਵਾਜ਼ ਬੁਲੰਦ ਕਰੀਏ, ਕਿਉਂਕਿ ਅੱਜ ਜਿੱਥੇ ਪੰਜਾਬ ਦਾ ਬੁਰਾ ਹਾਲ ਹੈ, ਉੱਥੇ ਸਾਡੇ ਸ਼ਹਿਰ ਦਾ ਬੜਾ ਬੁਰਾ ਹਾਲ ਹੈ। ਪਿਛਲੇ ਦਿਨੀ ਜਦੋਂ ਜਿਮਨੀ ਚੋਣ ਸੀਗੀ ਤਾਂ ਦੁਨੀਆ ਭਰ ਦੇ ਜਿਹੜੇ ਵਾਅਦੇ ਆ, ਭਗਵੰਤ ਮਾਨ ਸਾਹਿਬ ਇੱਥੇ ਲੋਕਾਂ ਦੇ ਨਾਲ ਕਰਕੇ ਗਏ ਆ। ਕੋਈ ਗਲੀ, ਕੋਈ ਮਹੱਲਾ ਇਹੋ ਜਿਹਾ ਨਹੀਂ ਹੈ ਜਿੱਥੇ ਉਹਨਾਂ ਨੇ ਵਾਅਦਾ ਨਹੀਂ ਕੀਤਾ। ਪਰ ਅੱਜ ਸੜਕਾਂ ਦੀ, ਸੀਵਰੇਜ ਦੀ, ਸਫਾਈ ਵਿਵਸਥਾ ਦੀ, ਸਟਰੀਟ ਲਾਈਟ ਦੀ ਜਿਹੜੀ ਹਾਲਤ ਹੈ, ਉਹ ਅੱਗੇ ਨਾਲੋਂ ਵੀ ਜ਼ਿਆਦਾ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਹੈ। ਸੋ ਡਟ ਕੇ ਅਸੀਂ ਵਿਰੋਧ ਕਰੀਏ ਤਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ ਲਾਮਬੰਦ ਕਰਕੇ ਇਸ ਸਰਕਾਰ ਦੇ ਖਿਲਾਫ ਸੰਘਰਸ਼ ਦਾ ਬਿਗੁਲ ਹੋਰ ਤੇਜ਼ ਕਰਕੇ ਇਹਨੂੰ ਇੱਥੋਂ ਚਲਦਾ ਕਰੀਏ ਔਰ ਲੋਕਾਂ ਨੂੰ ਇੱਕ ਸਾਫ਼ ਸੁਥਰੀ ਸਰਕਾਰ ਆ ਜਿਹੜੀ ਆਉਣ ਵਾਲੇ ਸਮੇਂ 'ਚ ਦਈਏ। ਸੋ ਮੈਂ ਨਾਰੇ ਲਗਾਵਾਂਗਾ, ਤੁਸੀਂ ਸਾਰਿਆਂ ਨੇ ਉਹਦਾ ਜਵਾਬ ਹੈ ਜਿਹੜਾ ਡਟ ਕੇ ਦੇਣਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਉਹ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਜਲੰਧਰ ਦੇ ਵੈਸਟ ਹਲਕੇ ਤੋਂ ਸਾਂਝੀਆਂ ਕਰ ਰਹੇ
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜਾ ਕਿ ਮਹਿੰਗਾਈ ਦੇ ਵਿਰੋਧ ਦੇ ਵਿੱਚ
ਭਾਜਪਾ ਦੇ
ਦੋਸਤੋ, ਜਿਹੜੇ ਦਰਸ਼ਕ ਜੁੜੇ ਨੇ, ਇੱਕ ਵਾਰ ਦੁਬਾਰਾ ਤੋਂ ਦੱਸ ਦਈਏ ਕਿ ਵੈਸਟ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਬਾਬੂ ਜਗਜੀਵਨ ਰਾਮ ਚੌਂਕ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਜਿਹੜੇ ਐਕਸ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ, ਉਹਨਾਂ ਵੱਲੋਂ ਅੱਜ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਲਗਾਉਣ ਵਾਲੇ ਸਰਕਾਰ ਦੇ ਉੱਤੇ ਜਿਹੜਾ ਦੇਖ ਸਕਦੇ ਹੋ ਕਿ ਜਿਹੜੇ
ਡੀਜ਼ਲ ਜਿਹੜੇ ਦਾਮ ਵਧਾਏ ਨੇ ਜਿਹੜੇ, ਉਹਦੇ ਵਿਰੋਧ
ਕਰਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ, ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਬਾਬੂ ਜਗਜੀਵਨ ਰਾਮ ਚੌਂਕ ਕੀਤਾ ਜਾ ਰਿਹਾ।
ਪੰਜਾਬ ਵਿੱਚ ਜਿਹੜਾ ਕਿ ਮੰਡਲ
ਪੰਜਾਬ ਸਰਕਾਰ ਮੁਰਦਾਬਾਦ,
ਹਰ ਇੱਕ ਮੰਡਲ ਜਿਹੜਾ ਕਿ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਾਬੂ ਜਗਜੀਵਨ ਰਾਮ ਚੌਂਕ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਅੱਜ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਮੌਕੇ ਦੇ ਉੱਤੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ, ਸਾਰੇ ਲੋਕ ਜਿਹੜੇ ਇੱਥੇ ਇਕੱਠੇ ਹੋ ਚੁੱਕੇ ਹੋਏ ਨੇ।
ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ।